ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ ਭਿੰਦੇ ਬਾਈ ਕੋਲ ਪਹੁੰਚ ਚੁੱਕੇ ਆ। ਅੱਜ ਤਿੰਨ ਚਾਰ ਦਿਨ ਹੋ ਗਏ ਵੀਡੀਓ ਪਾਈ ਨੂੰ, ਨਵਾਂ ਮਾਲ ਲੈ ਕੇ ਆਂਦਾ। ਤੇ ਜਿਹੜਾ ਪਿਛਲਾ ਰੇਟ ਸੀ ਤੇ ਪਿਛਲੇ ਝੋਟੇ ਦੇ ਹੱਥ ਦੇ ਸੀ ਜੀ, ਪਰ ਰੇਟ ਜਿਹੜਾ ਭਿੰਦੇ ਨੂੰ ਰੇਟ ਕਰਦੇ ਆ ਬਿਲਕੁਲ ਜਾਇਜ਼ ਕੀਮਤ। ਜੇ ਜਾਇਜ਼ ਪਸ਼ੂ ਆ, ਪਸ਼ੂ ਚੰਗਾ, ਤੇ ਤਾਂ ਹੀ ਫਿਰ ਮਾਲ ਵਿਕੀ ਜਾਂਦਾ, ਤਾਂ ਹੀ ਫਿਰ ਤੀਜੇ ਦਿਨ ਵੀਡੀਓ ਪਾਈ ਜਾਂਦੀ ਆ। ਠੀਕ ਹੈ, ਚਲੋ ਬਾਕੀ ਆਪਾਂ ਅੱਜ ਲਈ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਹੋਰ ਭਿੰਦਾ ਜੀ?
ਵਧੀਆ ਜੀ। ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ, ਜਿਹੜੇ YouTube Sandeep channel ਤੇ ਵੀਡੀਓ ਵੇਂਦੇ ਆ, ਸਾਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰੂ ਮਹਾਰਾਜ ਸਾਰਿਆਂ ਦੀ ਮਿਹਰ ਰੱਖੇ। ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਬਾ ਵਧੀਆ ਭਿੰਦਾ ਜੀ, ਹੋਰ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ, ਸੱਚੇ ਪਾਤਸ਼ਾਹ ਦੀ ਮਿਹਰ।
ਭਿੰਦਾ ਜੀ ਇੱਕ ਗੱਲ ਆ, ਜੋ ਮਰਜ਼ੀ ਆ ਕਹਿਣ ਨੂੰ, ਜੋ ਮਰਜ਼ੀ, ਰੇਟ ਤੁਹਾਡਾ ਸਹੀ ਹੁੰਦਾ।
ਹਾਂਜੀ,
ਜੇ ਰੇਟ ਸਹੀ ਤੇ ਫਿਰ ਤਾਂ ਹੀ ਮਾਲ ਆ ਗਿਆ ਕਿ ਨਹੀਂ?
ਵੇਖੋ ਕਿੱਡੀ ਕਿੱਡੀ ਮਹੀਂ ਭਾਜੀ।
ਹੁਣ ਦੇਖੋ ਇਹ ਇਹ ਲਈਆਂ ਤੁਸੀਂ ਇੱਥੋਂ ਆ?
ਇਹ ਭਾਜੀ ਸਾਰਾ ਹੀ ਮਾਲ ਹੀ ਹਰਿਆਣੇ ਵਾਲਾ ਵਾ, ਲਈਆਂ ਮਹੀਆਂ ਇੱਥੋਂ ਆ, ਪਰ ਮਹੀਂ ਮਾੜੀ ਲਿਆਉਣੀ ਬੰਦ ਕਰਤੀ ਆ।
ਹਾਂ, ਅੱਛਾ ਠੀਕ ਆ, ਚੰਗੀ ਮੱਝ ਲੈ ਕੇ ਆਏ ਹੁਣ।
ਮਹੀਂ ਆਊਗੀ ਸਿਰੇ ਤੋਂ ਸਿਰਾ ਹੀ। ਹਾਂ, ਮਹੀਂ ਚੰਗੀ ਤੋਂ ਚੰਗੀ, ਚੰਗੀ ਮੋਟੀ ਮਹੀਂ ਆਊਗੀ।
ਵਾਹ,
ਪੱਧਰੀ ਮਹੀਂ ਦਾ ਨਾ ਥੋੜਾ ਜਿਹਾ ਗਾਹਕ, ਬੜੇ ਵੀਰਾਂ ਦੇ ਫੋਨ ਆਉਂਦੇ ਆ ਵੀ ਮਹੀਂ ਮੋਟੀ ਤੋਂ ਮੋਟੀ ਲਿਆਓ।
ਹਾਂ
ਤੇ ਉਦੋਂ ਵੀ ਮਹੀਆਂ ਭਾਜੀ ਸਕਿੰਟ ਹੀ ਲੱਗਾ, ਉਹ ਦੋ ਤਿੰਨ ਮਹੀਆਂ ਦੇ ਰਿਸ਼ਤਾ ਦੇ ਵੇਗੀਆਂ ਤੇ ਬਾਕੀ ਫੇਰ ਮਹੀਆਂ ਆਈਆਂ ਮਗਰੋਂ, ਦੋ ਹੋਰ ਵੇਗੀਆਂ।
ਹਾਂ ਹਾਂ, ਠੀਕ ਆ, ਹਾਂ ਠੀਕ ਆ।
ਤੇ ਜੇ ਸੱਚੀ ਨੀਤ ਨਾਲ ਚੱਲਾਂਗੇ ਨਾ, ਰੱਬ ਬੜਾ ਹੀ ਦਿੰਦਾ ਵਾ।
ਬਹੁਤ ਦਿੰਦਾ, ਬਹੁਤ ਦਿੰਦਾ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੱਚੇ ਪਾਤਸ਼ਾਹ ਜੇ ਸੱਚੀ ਨੀਤ ਨਾਲ ਅਸੀਂ ਚੱਲਾਂਗੇ ਨਾ ਤੇ ਦਾਤਾ ਬੜਾ ਦਿੰਦਾ ਵਾ, ਸਾਨੂੰ ਵੀ ਦਿੰਦਾ, ਗਾੜੀ ਵੀ ਦਿੰਦਾ ਵਾ। ਠੀਕ ਹੈ ਨਾ?
ਬਿਲਕੁਲ ਜੀ।
ਠੱਗੀ ਮਾਰਿਆ ਬਹੁਤੇ ਦਿਨ ਨਹੀਂ ਕੰਮ ਚੱਲਦੇ, ਉਹ ਥੋੜੇ ਦਿਨ ਹੀ ਕੰਮ ਚੱਲਦੇ ਆ।
ਨਹੀਂ ਚੱਲਦੇ ਖੁਸ਼ ਨਹੀਂ ਚੱਲਦੇ ਭਿੰਦਾ ਜੀ, ਨਹੀਂ ਚੱਲਦੇ।
ਜਿੰਨੀਆਂ ਮਈਆਂ ਗਈਆਂ ਕਦੇ, ਚਲੋ ਮਾਣ ਨਹੀਂ ਮੈਂ ਕਰਦਾ, ਕਿਸੇ ਨੂੰ ਮਾੜੀ ਪੈ ਵੀ ਗਈ ਹੋਊਗੀ।
ਹਾਂ ਨਾ, ਬਿਲ ਬਿਲ ਬਿਲਕੁਲ ਯਾਰ
ਕਦੇ ਤੈਨੂੰ ਫੋਨ ਆਇਆ ਮੇਰਾ ਭਿੰਦੇ ਨੇ ਆ ਖਰਾਬੀ ਕੀਤੀ ਆ? ਜੇ ਕਿਸੇ ਦੀ ਬਾਈ ਚਾਂਸ ਪੈਂਦੀ ਆ ਤਾਂ ਉਹਦੇ ਨਾਲ ਆਪ ਨਜਿੱਠ ਦਈਦੀ ਆ ਵੀ ਸੱਜਣਾ ਬੋਲ, ਅਸੀਂ ਨਹੀਂ ਯਾਰ ਕਿਸੇ ਨਾਲ ਹੇਰਾ ਫੇਰੀ ਕਿਉਂ ਕਰਕੇ ਡੰਗਰ ਦੇਣਾ, ਰੱਬ ਰੋਟੀ ਦੇਣ ਡਿਆ, ਕੀ ਲੋੜ ਆ ਪੰਗੇ ਲੈਣ ਦੀ, ਹਨਾ?
ਨਹੀਂ ਆ, ਨਹੀਂ ਆ ਭਿੰਦਾ ਜੀ, ਨਹੀਂ ਆ। ਨਾ ਨਾ, ਕਾਹਨੂੰ ਕਰ, ਨਹੀਂ ਨਹੀਂ, ਲੋੜ ਨਹੀਂ, ਲੋੜ ਨਹੀਂ, ਕੋਈ ਲੋੜ ਨਹੀਂ ਬਾਈ, ਕਿਸੇ ਚੀਜ਼ ਦੀ ਲੋੜ ਨਹੀਂ, ਬਿਲਕੁਲ ਜੀ। ਚਲੋ ਬਾ ਵਧੀਆ।
ਹੋਰ ਸੁਣਾ ਤੂੰ?
ਕਿੰਨੀਆਂ ਅੱਜ ਬਾਈ ਫਿਰ?
ਅੱਜ ਝੋਟੀਆਂ ਚਾਰ ਪਾਵਾਂਗੇ ਤੇ ਤਿੰਨ ਵਹਿੜਾਂ ਵਾ।
ਹਾਂਜੀ ਆ ਜਾਓ ਫਿਰ, ਦੱਸੋ ਇਹਦੀ ਝੋਟੀ ਬਾਰੇ ਦੱਸੋ ਮੈਨੂੰ।
ਹਾਂਜੀ, ਇਹ ਝੋਟੀ ਭਾਜੀ ਕੱਲ ਦੀ ਸੂਈ ਆ।
ਅੱਛਾ, ਬੋਲੇ ਦੀ।
ਹਾਂ, ਬੋਲਾ ਬੋਲਾ ਭਾਜੀ ਇਹਦੇ ਥੱਲੇ
ਲਓ ਜੀ, ਬੋਲਾ ਝੋਟੀ ਥੱਲੇ।
ਵੇਖੋ, ਬੋਲਾ ਦੱਸਣ ਨੂੰ ਭਾਵੇਂ ਕੋਈ ਪੰਦਰਾਂ ਕਿਲੋ ਹੀ ਕਹਿ ਦੇ, ਪਤਾ ਘਰਾਂ ਵਾਲਿਆਂ ਨੂੰ ਵੀ ਹੁੰਦਾ ਵਾ ਵੀ ਬੋਲਾ ਮਹੀਂ ਥੱਲੇ ਕਿੰਨਾ ਕੁ ਹੁੰਦਾ ਵਾ।
ਹਾਂਜੀ ਹਾਂ ਹਾਂਜੀ ਬਿਲਕੁਲ।
ਠੀਕ ਹੈ ਨਾ ਗੱਲ? ਮਹੀਂ ਦੁੱਧ ਚਵਾਊਗੀ ਜਿੱਥੋਂ ਲਈ ਆ ਚੌਦਾਂ ਪੰਦਰਾਂ ਕਿਲੋ, ਤੇ ਮੈਂ ਨੌ ਕਿਲੋ ਬੋਲਾ ਦੇ ਦਸ ਦੇ ਗੇੜ ਦਾ ਇੰਨਾ ਕਿ ਮਈਆਂ ਕੋ ਬੋਲਾ ਦਸ ਕਿਲੋ, ਜਿਹੜੀ ਵੱਡੀ ਮਹੀਂ ਤੋਂ ਸਟਾਰਟਿੰਗ ਤੁਰਦੀ ਆ, ਪੰਦਰਾਂ ਕਿਲੋ ਸਟਾਰਟਿੰਗ ਮਹੀਂ ਦੁੱਧ ਨਹੀਂ ਦਿੰਦੀ
ਹਾਂ, ਨੌ ਦਸ ਦੇ ਲਗਭਗ। ਠੀਕ ਆ, ਲਓ ਤਾਂ ਵੀਹ ਕਿਲੋ ਥਾਂ ਜਾਊਗੀ।
ਭਾਜੀ। ਉਹ ਤੇ ਵੇਖੋ ਹੁਣ।
ਇਹ ਫਿਰ ਭਿੰਦੇ ਜੀ, ਚੀਜ਼ਾਂ ਤੁਸੀਂ ਮਾੜੀਆਂ ਥੋੜਾ ਲੈ ਕੇ ਆਣੀਆਂ, ਮਾੜੀ ਮੈਂ ਲੈ ਕੇ ਨਹੀਂ।
ਹਾਂਜੀ, ਨਹੀਂ ਨਹੀਂ ਭਾਜੀ, ਮਾੜੀ ਮਹੀਂ ਦਾ ਕੋਈ ਫਾਇਦਾ ਹੀ ਨਹੀਂ ਤੇ।
ਤੋਰੋ ਫਿਰ ਇਹਨੂੰ।
ਹਾਂਜੀ, ਲਓ ਸਰਦਾਰ।
ਲਓ ਜੀ ਵੇਖੋ, ਵੱਡੀ ਝੋਟੀ ਪੂਰੀ ਜ਼ਬਰਦਸਤ। ਦੇਖੋ ਥਾਂ ਲੈਵਾ ਦਿਖਾ ਜੰਮੂ ਕਰਾਂ ਦੀ। ਆ ਜਾਓ। ਹੁਣ ਵੇਖੋ ਇਹੋ ਜਿਹੇ ਮਈਆਂ ਦੁੱਧ ਨੇ ਕੀਤਾ, ਹੋਰ ਕਿਹੜੀ ਕਰਨੀ ਪੈਂਦਾ ਕਹਿੰਦੇ ਬਾਈ।
ਬਿਲਕੁਲ ਬਿਲਕੁਲ ਭਾਜੀ, ਤੇਰਾਂ ਚੌਦਾਂ ਕਿਲੋ ਝੋਟੀ ਨੂੰ ਦੁੱਧ ਦੇਣਾ ਚਾਹੀਦਾ। ਕੱਦ ਵੇਖ ਲਓ ਭਾਜੀ।
ਬੱਚਾ ਮਗਰ ਕੀ ਆ ਗਿਆ ਬਾਈ ਜੀ?
ਹੈ
ਬੱਚਾ?
ਬੱਚਾ ਕੱਟੀ ਕੋਈ ਕੱਟੀ ਆ,
ਹਾਂਜੀ, ਕੱਟੀ ਮਗਰ ਆ ਗਈ ਆ। ਚਲੋ ਆਓ ਕਰੋ ਜੀ।
ਵੇਖ ਲੈਨੇ ਭਾਜੀ।
ਕੋਈ ਨਹੀਂ, ਕੱਟੀ ਹੈ ਕੱਟਾ?
ਇਹ ਕੱਟੀ ਆ।
ਕੱਟੀ ਆ।
ਕੱਦ ਵੇਖ ਲਓ ਮਹੀਂ ਦਾ,
ਨਹੀਂ, ਬਹੁਤ ਵੱਡੀ ਝੋਟੀ ਆ, ਵੇਖੋ ਪੂਰਾ ਫੁੱਲ ਹੈ, ਵੱਡੀ।
ਵੱਡੀ ਆ ਨਾ। ਇੱਕ ਪੰਜੀ ਰੇਟ ਇਹਦਾ, ਲੱਖ ਦੀ ਦੇ ਦਾਂਗੇ।
ਹਾਂ, ਲੈ ਬਈ।
ਹਾਂਜੀ ਯਾਰ, ਪਚਾਨਵੇਂ ਦੀ ਮਹੀਂ ਦੇ ਦਾਂਗੇ,
ਵੇਖ ਲਓ ਹੁਣ, ਹੁਣ ਦੱਸੋ ਰੇਟ ਕਿਹੋ ਜਿਹਾ?
ਪਚਾਨਵੇਂ ਦੀ। ਹੋਰ ਵੀ ਹੈਗੀ ਥੋੜੀ ਬਹੁਤੀ ਛੋਟ ਦੱਸ ਦੇ।
ਬਿਲਕੁਲ ਸਹੀ ਰੇਟ ਆ। ਨਹੀਂ ਆਪਾਂ ਧੱਕਾ ਨਹੀਂ ਕਰਨਾ ਬਾਹਲਾ।
ਵੇਖ ਲਾ ਭਰਾਵਾ
ਨਾ ਨਾ ਠੀਕ ਆ, ਪਚਾਨਵੇਂ ਹਜ਼ਾਰ ਰੁਪਇਆ।
ਨਾ, ਪਚਾਨਵੇਂ ਤੋਂ ਦੋ ਹਜ਼ਾਰ ਮਾਨ ਕਰਦਾ, ਤਰਾਨਵੇਂ ਦੀ ਮਹੀਂ ਦੇ ਦਾਂਗੇ, ਤਰਾਨਵੇਂ ਹਜ਼ਾਰ ਦੀ ਮਹੀਂ ਦੇ ਦਾਂਗੇ,
ਲਓ ਵੇਖੋ, ਦੇ ਕੇ ਬਾਬੇ ਨੂੰ ਇਹੋ ਜਿਹੀਆਂ ਮਈਆਂ ਵੱਡੀਆਂ ਝੋਟੀਆਂ, ਪਰ ਦੇਖੋ ਫਿਰ ਤੁਸੀਂ ਕਹਿ ਦਿੰਦੇ ਆ, ਠੀਕ ਹੈ ਨਾ? ਹੁਣ ਇਹ ਇਹੋ ਜਿਹੇ ਰੇਟ ਦੱਸੋ ਕਿੱਥੇ ਮਿਲਣਾ, ਤੇ ਨਾਲੇ ਵੱਡੀਆਂ ਮਈਆਂ, ਜਿਹੜੀ ਵੱਡੀ ਹੋਊਗੀ ਵੱਡੀ ਕਵਾਂਗੇ।
ਤਰਾਨਵੇਂ ਦਵਾਂ। ਤੁਸੀਂ ਤੇ ਵੇਖਿਆ ਨਾ ਫੁੱਲ ਵੱਡੀਆਂ ਮਹੀਆਂ।
ਹਾਂਜੀ, ਫੁੱਲ ਵੱਡੀਆਂ। ਇਹ ਗੱਭਣਾ?
ਸੰਦੀਪ, ਆਪਣਾ ਘਰ ਨਹੀਂ ਜਿਹੜਾ ਸਾਹਮਣਾ ਘਰ ਜਿੱਥੋਂ ਲਈ ਆ, ਨਾਲ ਦੇ ਘਰੋਂ ਲਈ ਆ।
ਹੂੰ, ਅੱਛਾ, ਉੱਥੋਂ ਲਈ ਆ। ਅੱਛਾ,
ਪੰਦਰਾਂ ਕਿਲੋ ਮਹੀਂ ਦੁੱਧ ਦਿੰਦੀ ਆ।
ਵਾਹ ਜੀ ਵਾਹ।
ਕਿਉਂ ਮੈਂ ਬਾਹਰੋਂ ਨਹੀਂ ਲੈਂਦੀ ਆ, ਵਿਖਾ ਦਿੰਦਾ। ਜਿਹੜਾ ਕੋਈ ਲੱਦਣਾ ਆਵੇ ਨਾ, ਪਹਿਲਾਂ ਘਰ ਵਾਲਿਆਂ ਕੋਲ ਪੁੱਛ ਲੈ ਤੇ ਫਿਰ ਮਹੀਂ ਲਵੇ ਮੇਥੋਂ।
ਹਾਂਜੀ, ਹਾਂ ਹਾਂ।
ਵੇਖੋ ਮਹੀਂ, ਦਿਨ ਲੈ ਜੂ ਅੱਠ।
ਲਓ ਦੇ ਅੱਠ ਆ, ਦੇਖੋ ਵੱਡੀ ਮੈਂ ਦੇਖੋ ਕਰਾਂ ਦੀ ਪੰਦਰਾਂ।
ਇਹ ਆ ਨੀਲੀ ਟੈਂਕੀ ਵਾਲਾ ਜੋ ਸ਼ੰਭੂ, ਮਾਰੋ ਕੈਮਰਾ।
ਹਾਂਜੀ, ਆਓ ਖਾ ਸ਼ੰਭੂ ਕੈਮਰਾ ਮਾਰ ਕੇ ਆਓ ਪਰੇ।
ਆ ਪਹਿਲਾ ਨਾ ਦੂਜਾ ਘਰ ਜੋ ਇੱਥੋਂ ਲਈ ਮਹੀਂ, ਪੰਦਰਾਂ ਕਿਲੋ ਦੁੱਧ ਦਿੰਦੀ ਆ, ਗਵਾਂਢੋ ਮਹੀਂ ਲਈ ਆ।
ਠੀਕ ਆ, ਪੰਦਰਾਂ ਕਿਲੋ। ਠੀਕ ਆ,
ਵੇਖੋ ਮੈਂ ਕੋਈ ਨਹੀਂ
ਹਾਂ ਠੀਕ ਆ, ਉੱਪਰ ਰੱਖ।
ਪਾਲੀ
ਠੀਕ ਆ,
ਕੀ ਚਾਂਸ ਹੋ ਗਿਆ,
ਬਸ ਠੀਕ ਆ। ਆ ਪਿੱਠ ਪੁੱਟ ਦਿਖਾ। ਠੀਕ ਹੈ,
ਬੜੀ ਪੰਦਰਾਂ ਕਿਲੋ ਮਹੀਂ ਦੁੱਧ ਦਿੰਦੀ ਏ, ਖੁੱਲਾ ਡੁੱਲਾ ਭਾਜੀ।
ਠੀਕ ਹੈ।
ਮੱਝ ਤੇ ਹੈਗੀ ਇੱਕ ਪੰਜੀ ਤੀਹ ਦੀ, ਗਵਾਂਢੋ ਮਹੀਂ ਲਈ ਆ
ਹਾਂਜੀ, ਠੀਕ ਆ।
ਇੱਕ ਦਸ ਦੀ।
ਇੱਕ ਦਸ ਦੀ,
ਹਾਂਜੀ, ਪੰਜ ਹਜ਼ਾਰ ਛੋੜ।
ਇੱਕ ਪੰਜ ਦੀ, ਚੱਲਣ ਦੋ।
ਹਾਂਜੀ, ਇਹ ਵੀ ਵੇਖੋ ਭਾਜੀ ਕਿੱਡੀ ਮੈਂ ਜੋ
ਇਹ ਵੱਡੀ ਹੈ ਜੀ ਵੀ, ਪੂਰੀ ਵੱਡੀ।
ਮੈਲੇ ਤੇ ਚੱਲਣ ਦੀ ਜੋ ਵੀ।
ਹੂੰ ਹੂੰ।
ਦੁੱਧ ਜੋ ਮੈਂ ਥੱਲੇ ਬਾਰਾਂ ਕਿਲੋ, ਠੰਡਾ ਕਰਕੇ ਦੋ ਟਾਈਮ ਕੋਈ ਚੋ ਕੇ ਲਵੇ, ਤਸੱਲੀ ਕਰਕੇ ਲਵੇ। ਪਿਓਰ ਮੈਂ ਉਧਰ ਦੀ ਆ, ਇੱਥੋਂ ਲਈ ਆ। ਕਿੱਥੋਂ ਮਹੀਂ ਲਿਆਂਦੀ ਆ ਨਾ, ਉਹ ਵੀਰ ਨੇ ਲਾਇਆ ਬੱਚੇ ਨੂੰ ਟੀਕਾ ਜੱਚਣ ਵਾਲਾ।
ਅੱਛਾ,
ਬੱਚਾ ਥੋੜਾ ਜਿਹਾ ਮੈਂ ਤਾਂ ਢਿੱਲਾ ਵਾ।
ਹਾਂ ਹਾਂ ਹਾਂ।
ਆਹ ਵੇਖ ਲਓ, ਆਪਣੇ ਆਪ ਕੋਈ ਵੇਖ ਸਕਦਾ ਵੀਰ, ਆਪਾਂ ਗੱਲ ਦੱਸਣੀ ਸੱਚੀ, ਠੀਕ ਆ ਨਾ?
ਨਹੀਂ, ਸਹੀ ਸਹੀ ਗੱਲ ਆ, ਬਿਲਕੁਲ।
ਜੇ ਤੇ ਵੀਰੇ ਆ ਬਚ ਗਿਆ ਅਬਲ ਤੇ ਹੁਣ ਹੋ ਗਿਆ ਕਾਇਮ, ਸਵੇਰੇ ਡੇਸੇ ਸੀਗਾ ਤੇ ਠੀਕ ਆ।
ਹਾਂ ਹਾਂ, ਠੀਕ ਆ।
ਜੇ ਇਹਦੇ ਨਾ ਇੱਥੇ ਕਰਮਾਂ 'ਚ ਰਹਿਣਾ ਦੇਣਾ ਹੋਇਆ, ਫਿਰ ਮੈਂ ਇਹਦੀ ਬਣਾ ਦਾਂਗੇ ਭੂਸ਼ੀ।
ਹੂੰ, ਕੋਈ ਗੱਲ ਨਹੀਂ।
ਸਾਹਮੋ ਸਾਹਮਣੀ ਆ, ਮੈਂ ਵੇਖ ਲਓ ਕਿੱਡੀ ਆ।
ਨਹੀਂ, ਵੱਡੀ ਮੈਂ ਜੀ, ਵੱਡੀ।
ਹਾਂਜੀ,
ਦੁੱਧ ਕਿੰਨਾ ਬਾਈ ਜੀ?
ਦੁੱਧ ਬਾਰਾਂ ਕਿਲੋ ਆ, ਗਾਹਾਂ ਤੋਂ ਬਾਹਰ ਦੀ ਕੋਈ ਗਰੰਟੀ ਲੈ ਜੇ।
ਬਾਰਾਂ ਕਿਲੋ ਦੁੱਧ। ਲਓ ਜੀ,
ਵਜਨ ਵੇਖਿਓ ਮਹੀਂ ਦਾ,
ਠੀਕ ਆ, ਬਸ ਠੀਕ ਆ, ਚੱਲਣ ਦਿਓ ਜੀ। ਇਹ ਵੀ ਦੇਖੋ, ਚੱਲਣ ਦਿਓ ਕਰਾ ਦੀ। ਆ ਜਾਓ, ਮਾਲ ਰਾਈ ਵੀ ਕੋਈ ਜਾਂਦੀ ਹੈ ਜੀ।
ਵਜਨ ਵੇਖੋ ਭਾਜੀ ਮੱਝ ਦਾ, ਕੱਦ ਵੇਖਿਓ ਮੈਂ ਦਾ ਕਿੱਡਾ ਬਹੁਤ ਆ ਵੱਡੀ।
ਵੱਡੀ ਮੈਂ ਹੈ ਜੀ।
ਸਵਾ ਕੇ ਮਹੀਂ ਕਾਦੀ ਆ।
ਭਿੰਦੇ ਜੀ ਫਿਰ ਇਹਦਾ ਕੀਮਤ ਲੈੜ ਹੈ ਨਹੀਂ।
ਕੀਮਤ ਭਾਜੀ ਇਹਦੀ ਲੈਟ ਆਉਂਦੀ
ਚਲੋ ਕੋਈ ਬੰਦਾ।
ਕੀ ਚਲਾ ਦਿੰਦੇ।
ਹਾਂਜੀ ਫਿਰ।
ਮੁੱਲ ਤੇ ਭਾਜੀ ਇਹ ਮਹੀਂ ਦਾ ਹੈਗਾ ਜੋ ਭਾਵੇਂ ਪਚਾਨਵੇਂ ਭਾਵੇਂ ਲੱਖ ਕਰ ਲਈਏ।
ਹਾਂਜੀ।
ਥੋੜਾ ਜਿਹਾ ਬੱਚਾ ਮਹੀਂ ਦਾ ਢਿੱਲਾ ਵਾ, ਜੇ ਤੇ ਗਿਆ ਬਚ ਗਿਆ ਠੀਕ ਆ, ਨਾ ਬਚਿਆ ਤੇ ਭੂਸ਼ੀ ਬਣਾ ਦਾਂਗੇ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ।
ਹੂੰ
ਤਾਜੀ ਮਹੀਂ ਸੂਈ ਆ, ਮਹੀਂ ਤੇ ਨੱਬੇ ਹਜ਼ਾਰ ਰੁਪਈਏ ਦੀ, ਅੱਸੀ ਹਜ਼ਾਰ ਦੀ ਮਹੀਂ ਦੇ ਦਾਂਗੇ, ਦੇਣ ਵਾਲੀ ਗੱਲ।
ਹੂੰ ਠੀਕ ਆ।
ਹੋਰ ਕਰ ਦਾਂਗੇ ਛੋਟ ਆਪਾਂ ਯਾਰ, ਪੰਜ ਹੀ ਕਰ ਦਾਂਗੇ, ਪਝੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ।
ਦੋ ਹੀ ਵੇਖ ਜਾਣ ਤੋਂ ਪਝੱਤਰ ਹਜ਼ਾਰ ਰੇਟ ਵੇਖੋ ਹੁਣ ਦੱਸੋ।
ਵੇਖ ਝੋਟੀ ਕਿੱਡੀ ਵੇਖ, ਮੈਂ ਕੁੜੀ ਵਾਲੀ ਪਝੱਤਰ ਦੀ ਮਹੀਂ ਦੇ ਦਾਂਗੇ।
ਬਿਲਕੁਲ ਜੈ ਜੀ ਜੈ ਜੈ ਚੱਲਣ ਦੋ।
ਹਾਂ, ਪਝੱਤਰ ਦੀ ਮਹੀਂ ਦੇ ਦਾਂਗੇ।
ਠੀਕ ਆ। ਆਹ ਜੀ ਆ ਵੇਖੋ ਗੰਦ ਮਾਰੀ ਜਾਂਦੀ ਆ ਤਾਜੀ ਬਿਲਕੁਲ।
ਐ ਸੂਈ ਵੇਖ ਕਿਦਾਂ ਡਈ ਮਨ ਬਿਆਨ ਮਾਰਨ, ਵੇਖ ਕਿਦਾਂ ਮੈਂ ਵੇਖ ਆਤੀ ਕਰਾਈ ਪਈ
ਥਾਣ ਵੀ ਸੁੰਬਾ ਜੀ। ਆ ਇਹਦਾ ਪਹਿਲਾ ਸੂਆ ਜੀ, ਪਹਿਲਾ ਕਿੰਨਾ ਦੁੱਧ?
ਪਹਿਲਣ ਕੱਟੀ। ਦੁੱਧ ਭਾਜੀ ਇਹਦੇ ਥੱਲੇ ਜਿਹੜਾ ਤਾਜੀ ਬਿਲਕੁਲ ਵੀ ਅੱਠਾਂ ਤੋਂ ਪਾਰ ਵਾ, ਕਲਾ ਕਲਾ ਥਣ ਲੱਗਾ ਛੰਬੇ ਵੇ।
ਲਓ ਜੀ ਅੱਠਾਂ ਪਾਰ ਆ। ਤੇ ਵੇਖੋ ਸ਼ੰਭੂ ਦਿਖਾ ਕੇ ਲਿਆ ਲੋ ਵਿਖਾ ਨੰਦਾ ਵੇਖ ਥਾਂ ਲੈ ਵੇਖ ਕਿਹੜਾ
ਵੇਖ ਕਿਦਾਂ ਡਈ ਗੰਦ ਮਾਰਨ।
ਇਹ ਕਿਹੜਾ ਘਾਟਾ ਵਾ ਜੀ, ਇਹ ਵੀ ਬੜੀ ਚੰਗੀ ਮੈਂ ਵਾਂ, ਮਾੜੀ
ਬੜੀ ਝੋਟੀ ਚੰਗੀ ਭਾਜੀ
ਮਾੜੀ ਮੋਟੀ ਮੈਂ ਨਹੀਂ ਗੀ, ਚੰਗੀ ਮੈਂ ਹੈ ਜੀ। ਵਾਹ
ਝੋਟੀ ਇਹਦੀ ਹੈਗੀ ਜੋ ਕੱਟੀ ਆ ਵਾਲੀ।
ਲਓ ਕੱਟੀ ਜਾਂਦੀ।
ਹਾਂਜੀ,
ਠੀਕ ਆ ਬਾ ਠੀਕ ਆ।
ਚੰਗੀ ਵਧੀਆ ਚੋਣ ਚਵਾ ਭਾਜੀ, ਕਿਸੇ ਮਹੀਂ ਜੀ ਭੂਰ ਛੱਟਾ ਨਹੀਂ ਹੋਊਗਾ।
ਚਲੋ ਹਾਂਜੀ ਭਿੰਦਾ ਜੀ ਫਿਰ
ਦੁੱਧ ਝੋਟੀ ਚਵਾ ਜੂ ਬਾਰਾਂ ਕਿਲੋ। ਆ ਜਿਹਦਾ ਬੱਚਾ।
ਆ ਲਾ ਨਾ
ਹਾਂਜੀ, ਚਮੜੀ ਵੇਖੋ। ਇਹਦਾ ਮੁੱਲ ਪਚਾਸੀ ਹਜ਼ਾਰ ਹੈਗਾ ਕੱਟੀ ਦਾ, ਅੱਸੀ ਦੇ ਦਈਏ।
ਜਾਣ ਦੋ ਹੋਰ ਪੰਜ ਹੀ
ਕਿੰਨਾ? ਚੱਲ ਪਝੱਤਰ ਦੀ ਜਾਣ ਦਾਂਗੇ, ਤਿਹੱਤਰ ਹਜ਼ਾਰ ਦੀ,
ਜਾਣ ਦੋ। ਕਿਉਂ ਦੋ ਹਜ਼ਾਰ ਹੋਰ ਛੱਡਤਾ, ਇਹਨੂੰ ਕਹਿੰਦੇ ਯਾਰੀ।
ਬਹੱਤਰ ਦੀ, ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਬਸ ਹੋਰ ਯਾਰੀ ਕਿਉਂ ਕਰੀਏ, ਹੋਰ ਗੂੜੀ ਯਾਰੀ ਕਰ ਦਈਏ।
ਨਾ ਬਿਲਕੁਲ ਵੇਖ ਲਓ ਝੋਟੀ ਕਿੱਡੀ ਵੱਡੀ ਜੀ।
ਹੁਣ ਵੇਖੋ ਇਦੂ ਉੱਪਰ ਤੇ ਗੂੜੀ ਯਾਰੀ ਪੈ ਨਹੀਂ ਸਕਦਾ, ਠੀਕ ਨਹੀਂ।
ਹਾਂਜੀ, ਇਹ ਭਾਜੀ ਪਰਸੋਂ ਦੀ ਸੂਈ ਜੋ
ਇਹ ਲੈ ਥਾਣੇ ਵੀ ਬੜਾ ਜ਼ਬਰਦਸਤ ਬੱਚੀ ਤੇ ਬੋਲਾ ਕਿੰਨਾ ਪੈਂਦਾ ਜੀ?
ਆ ਵੇਖੋ ਬੱਚੀ ਮਗਰ ਖਾਣ ਵਾਲੀ ਤੇ ਕਮਾਲ ਹੋਈ ਪਈ ਆ। ਤੇ ਬੋਲਾ ਭਾਜੀ ਇਹਦੇ ਲਈ ਗਿਆਰਾਂ ਕਿਲੋ ਹੋਊਗਾ ਠੰਡਾ ਕਰਕੇ।
ਗਿਆਰਾਂ ਕਿਲੋ ਬੋਲਾ। ਇਹ ਵੀ ਖੋਲੋ ਕਰਾ ਦੇ ਆ ਦਿਖਾ ਜੰਬੋ ਲੈਵਲ ਹੋਵਾ ਕਰਾ। ਲਓ ਜੀ ਹੱਥ ਦਾ ਪੀਸ, ਹੱਥ ਦਾ।
ਮੈਂ ਕਿਹਾ ਵੇਖੋ ਸਹੀ ਬੈਠ ਤੇ ਕਿਸੇ ਕਿਉਂ ਮਾੜੀ ਜੀ
ਚੱਲ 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 ਕਰਮ ਵਾਲੀਏ ਚੱਲ ਗਾਂ।
ਕੰਜਰਾ ਆਲੇ ਵੇ ਹੁੰਦਾ
ਚਲੋ ਟਾਈਮ ਸਿਰ ਘਰ ਨੂੰ ਤੁਸੀਂ ਕਿ ਨਹੀਂ।
ਆ ਜੀ, ਕਿਸੇ ਦੇ ਘਰ ਜਾਣ
ਆ ਲੈ ਦੱਸੋ ਬਾ ਠੀਕ ਆ।
ਠੰਡੀਆਂ ਸੀ।
ਹਾਂ ਦੋ।
ਵੱਛੀ ਬਹੁਤ ਚੰਗੀ ਬੈਠ ਸੀ।
ਹਾਂਜੀ ਭਿੰਦਾ ਜੀ ਫਿਰ
ਮੁੱਲ ਭਾਵੇਂ ਦਾ ਪੰਜਾਹ ਕਰ ਲਈਏ, ਭਾਵੇਂ ਅਠਤਾਲੀ ਕਰ ਲਈਏ, ਪੰਤਾਲੀ ਹਜ਼ਾਰ ਦੀ
ਬਿਆਲੀ ਦੀ, ਚਾਲੀ ਦੀ।
ਚਲ ਚਾਲੀ ਦੀ, ਚਾਲੀ ਦੀ ਦੇ ਦਾਂਗੇ,
ਦੇਖ ਦੇਖਿਆ ਸ਼ੰਭੂਆ, ਹੈਗੀ ਯਾਰ ਕਿ ਨਹੀਂ ਫੁੱਲ?
ਦੇ ਦਾਂਗੇ, ਚਾਲੀ ਦੇ ਦਾਂਗੇ।
ਚਲੋ ਆ ਜਾਓ। ਇਹ ਗੱਭਣ ਹਾਂਜੀ।
ਗੱਬਣ ਨਹੀਂ ਹੈਗੀ ਸੰਦੀਪ ਵੀਰ। ਇਹ ਵੈੜ ਨੂੰ ਅੱਜ ਹੋ ਗਿਆ ਬਾਈ ਬਾਈ ਤਰੀਕ ਦੀ ਵੈੜ ਸੂਈ ਆ।
ਹਾਂ ਬਾਈ ਦੀ।
ਹਾਂਜੀ, ਅੱਜ ਹੋ ਗਈ ਛੱਬੀ, ਚਾਰ ਦਿਨ ਇਹਨੂੰ ਸੂਈ ਨੂੰ।
ਹਾਂ ਹਾਂ
ਤੇਈ ਤਰੀਕ ਦੀ ਆਪਾਂ ਬਣਾਈ ਆ ਵੀਡੀਓ।
ਹਾਂਜੀ।
ਤੇਈ ਤਰੀਕ ਦੇ ਜਿਹੜੇ ਡੰਗਰ ਵੀਡੀਓ 'ਚ ਪਾਏ ਆ ਨਾ, ਉਹਨਾਂ ਮੈਂ ਡੰਗਰਾਂ ਦੀ ਵੀਡੀਓ ਬਣਾ ਕੇ ਰੱਖੀ ਆ।
ਹੂੰ ਹੂੰ
ਉਦਣ ਇਹ ਵੈੜ ਸੂਈ ਆ, ਸੂੰਦੀ ਸਾਰ ਪੰਦਰਾਂ ਮਿੰਟਾਂ ਬਾਅਦ ਮਰ ਗਿਆ ਬੱਚਾ।
ਹੂੰ
ਆਹ ਵੇਖ ਲਾ ਗੰਦ, ਵੱਛੀ ਕਿਦਾਂ ਡਈ ਮਾਰਨ। ਇੱਧਰ ਆ, ਮੈਂ ਲਾ ਤੇ ਨਹੀਂ ਨਾ ਦਿੱਤਾ
ਹੂੰ ਨਹੀਂ ਨਹੀਂ ਨਹੀਂ।
ਨਾ ਮੈਂ ਲਾਉਣਾ ਬੱਚਾ ਵੱਛੀ, ਨਾ ਮੈਂ ਲਾਉਣਾ ਬੱਚਾ, ਕੰਮ ਕਰਦਾ ਮੈਂ ਸੱਚਾ, ਵਿਕੇ ਚਾਹੇ ਨਾ ਵਿਕੇ, ਘਾਟਾ ਪਾ ਜੇ ਭਾਵੇਂ ਸਾਰਾ ਪਾ ਜੇ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮਾਲਕ ਨੇ ਬੜਾ ਦਿੱਤਾ ਤੇ ਬੜਾ ਦੇਣ ਡਿਆ ਵਾ।
ਬਹੁਤ ਸਹੀ ਗੱਲ ਹੈ, ਸਹੀ ਗੱਲ।
ਟੋਕਣਾ ਤਾਕਣ ਵਾਲੇ ਇੱਥੇ ਕੰਮ ਨਹੀਂ ਹੈਗੇ, ਇੱਥੇ ਸੱਜਰਾਂ ਨੂੰ ਬੱਚੇ ਨਹੀਂ ਲਾਉਂਦੇ, ਅਸੀਂ ਤੋਕੜਾਂ ਦੇ ਲੋਕੀ ਲਾਈ ਚਲੀ ਜਾਂਦੇ ਆ।
ਨਾ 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 ਨਹੀਂ, ਟੋਕਰਾ ਕਿਉਂ ਨਾ ਨਾ, ਬਿਲਕੁਲ ਬਾਈ ਜੀ, ਬਿਲਕੁਲ।
ਐਦਾਂ ਵੈੜ ਵੇਚਣੀ ਆ, ਬੋਲਾ ਵੈੜ ਥੱਲੇ ਚੌਦਾਂ ਕਿਲੋ, ਅਠਾਰਾਂ ਜਾਂ ਵੀਹ ਕਿਲੋ ਦੁੱਧ ਵੱਛੀ ਦੇ ਦੂਗੀ।
ਹਾਂ।
ਪਰਸੋਂ ਨੂੰ ਚੌਥਾ ਦਿਨ ਸੂਈ ਨੂੰ ਆ, ਤੇਈ ਨੂੰ ਬਣਾਈ ਸੀ ਵੀਡੀਓ।
ਹੂੰ
ਵੀਡੀਓ ਦੇ ਵਿੱਚ ਪਸ਼ੂ ਸਾਰੇ ਹੀ ਉਹ ਬੰਦਾ ਵੇਖ ਲੇ ਵੀ ਤੇਈ ਤਰੀਕ ਨੂੰ ਉਦਣ ਵੀਡੀਓ 'ਚ ਇਹ ਵਾਲੇ ਪਸ਼ੂ ਸੀ ਤੇ ਇਹ ਵੱਛੀ ਨਾਲ ਸੀ।
ਹੂੰ
ਵੱਛੀ ਦਾ ਸੁੰਡੀ ਦਾ ਵੱਛਾ ਮਰ ਗਿਆ, ਉਸੇ ਵੀਡੀਓ ਬਣਾਈ, ਜਿਹੜੇ ਬੰਦਾ ਲਊਗਾ ਨੂੰ ਵਿਖਾਲ ਦਾਂਗੇ। ਵੱਛੀ ਕਿਹਦੇ ਘਰ ਜਾ ਕੇ ਗੰਦ ਮਾਰੇ, ਵੱਛੀ ਕਿਹਦੇ ਘਰ ਜਾ ਕੇ ਮੈਲਾ ਮਾਰੇ, ਪੈਸੇ ਦੇ ਦੇ, ਨਹੀਂ ਤੇ ਵੱਛੀ ਵਾਪਸ ਲੱਦੀ ਲਦਾਈ ਮੇਰੇ ਘਰ ਲੈ ਆਵੇ ਵੀ ਭਿੰਦੇ ਆਹ ਵੱਛੀ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ।
ਹੂੰ ਨਾ ਪਤਾ ਹੀ ਨਹੀਂ, ਬਿਲਕੁਲ। ਹਾਂ,
ਤੇ ਜੇ ਵੱਛੀ ਨੂੰ ਭਾਜੀ ਐਵੇਂ ਰੱਖ ਕੇ ਵੀਹ ਬੱਚੇ ਮਿਲਦੇ ਆ, ਇਹਨੂੰ ਰੱਖ ਕੇ ਜਿੱਥੇ ਮਰਜ਼ੀ ਵੇਚ ਦਈਏ।
ਜਿੱਥੇ ਮਰਜ਼ੀ, ਬਿਲਕੁਲ।
ਜੇ ਮੇਰੇ ਕਰਮਾਂ 'ਚ ਨਫਾ ਹੋਊਗਾ ਤੇ ਆ ਜਾਊਗਾ, ਜੇ ਘਾਟਾ ਹੋਊ ਤੇ ਘਾਟਾ ਪੈ ਜਾਊਗਾ।
ਬਸ ਨਹੀਂ, ਠੀਕ ਆ, ਬਿਲਕੁਲ।
ਇੱਕ ਗੱਲ ਹੋਰ ਵੀ ਆ, ਠੰਡੀ ਸੀਲ ਵਾ।
ਹਾਂ ਹਾਂ, ਇਹਨੂੰ ਚੀਜ਼ਾਂ ਨੇ ਅਸਲ ਚੀਜ਼ਾਂ ਅਸਲ।
ਵੇਖੋ ਵੱਛੀ, ਵੇਖੋ ਬੈੜ, ਵੈੜ ਤੇ ਪੈਂਹਠ ਹਜ਼ਾਰ ਦੀ।
ਤੋਰੋ ਮੂੰਹ ਖਾ ਸ਼ੰਭੂ ਕਰਾਂ ਦੀ ਇਹ ਆ ਇਹ ਤੋਰੋ ਚਲੋ, ਜੋ ਜੋ ਕਰਮਾਂ ਦੇ।
ਚਲੋ ਲੈਣਾ ਦੇਣਾ ਜੋ ਹੁਣ ਸਾਡੇ ਕਰਮਾਂ, ਪਰ ਨਹੀਂ ਵੇਚਣੀ ਇਦਾਂ ਹੀ ਆ, ਵੇਚਣੀ ਇਦਾਂ ਹੀ ਆ।
ਬਿਲਕੁਲ ਐਂ ਵੇਚਣੀ ਪੈਂਦਾ, ਆਪਾਂ ਐਂ ਵੇਚਣੀ। ਵੇਖ ਲੇਵਾ ਕਿਉਂ ਇਹੋ ਜਿਹੀ ਵੜਾ ਦੁੱਧ ਕੱਢਦੀਆਂ ਵੱਡੀਆਂ ਵੱਡੀਆਂ ਵੜਾ ਜਾਤ ਨਸਲ ਪੂਰੀ।
ਵੱਡੀ ਵੱਛੀ ਆ ਭਾਜੀ, ਦੁੱਧ ਨੇ ਦੇਣਾ ਵੀਹ ਕਿਲੋ, ਚੌਦਾਂ ਕਿਲੋ ਵੱਛੀ ਕੋ ਬੋਲਾ ਵਾ।
ਠੀਕ ਆ,
ਜੇ ਕਿਸੇ ਦੇ ਘਰੇ ਮੈਲਾ ਮਾਰੇ, ਗੰਦ ਮਾਰੇ, ਵੱਛੀ ਰੱਖ ਲੈ, ਨਹੀਂ ਤੇ ਵੱਛੀ ਵਕਤ ਤੇ ਹੀ ਪੁੱਛੇ ਪੁੱਛਣ ਤੋਂ ਬਿਨਾਂ ਹੀ ਲੱਦ ਲਿਆਵੇ।
ਵਾਹ,
ਲਓ
ਠੀਕ ਹੈ,
ਜਿੱਥੇ ਮਰਜ਼ੀ ਬਹਿ ਜਾਓ, ਕਿਸੇ ਦੇ ਘਰ ਜਾ ਕੇ ਮਰ ਜਾਂਦਾ ਭਾਜੀ ਵੱਛਾ, ਉਹਦਾ ਕੀ।
ਬਸ ਠੀਕ ਠੀਕ।
ਠੀਕ ਹੈ ਨਾ ਗੱਲ।
ਹਾਂਜੀ ਪਿੰਦਾ ਜੀ ਫਿਰ।
ਵੱਛੀ ਤੇ ਸੰਦੀਪ ਸਿੰਘ ਬੜੇ ਰੁਪਈਆਂ ਦੀ ਆ, ਪੈਂਹਠ ਹਜ਼ਾਰ ਦੀ ਵੈੜ ਵਾ।
ਹਾਂ।
ਇਹ ਵੱਛੀ ਲਈ ਆ ਪਚਵੰਜਾ ਹਜ਼ਾਰ ਦੀ ਆਪ,
ਅੱਛਾ।
ਪਚਵੰਜਾ ਹਜ਼ਾਰ ਦੀ ਵੱਛੀ ਆਪ ਲਈ ਆ। ਚਲੋ ਹੁਣ ਅਸੀਂ ਰੱਖਣੀ ਨਹੀਂ, ਦੇ ਦੇਣੀ ਆ, ਘਾਟਾ ਵਾਧਾ ਕਰਨਾ ਪੈਂਦਾ ਵਾ।
ਹਾਂ,
ਬਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਦੇ ਦਾਂਗੇ।
ਚਲੋ ਜਾਣ ਦਿਓ, ਠੀਕ ਹੈ, ਠੀਕ ਹੈ, ਜਾਣ ਦਿਓ।
ਹਾਂਜੀ, ਕਮੀ ਭਾਜੀ ਕੋਈ ਨਹੀਂ ਵੱਛੀ ਦੇ ਵਿੱਚ, ਦੁੱਧ ਅਠਾਰਾਂ ਵੀਹ ਕਿਲੋ ਦਾ ਵੱਛੀ ਨੇ ਚਵਾਇਆ, ਵੇਖੋ ਹੱਥ ਲਾਉਂਦਿਆਂ ਵੱਛੀ ਪਸੰਦੀ ਆ।
ਨਹੀਂ ਹੈ ਕਮੀ ਨਹੀਂ। ਹਾਂ ਹਾਂ, ਨਹੀਂ ਨਹੀਂ,
ਮੈਲਾ ਮਾਰੇ, ਗੰਦ ਮਾਰੇ, ਨਾਲੇ ਕਹਿਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਆ। ਤੁਹਾਨੂੰ ਉਦੋਂ ਕਿਹਾ ਨਹੀਂ ਵੀ ਉਹ ਸੰਦੀਪ ਸਿੰਘ ਵੱਛੀ ਸੂਪੀ ਅੱਜ ਨਹੀਂ ਪਾਉਣੀ ਹੈਗੀ, ਠੀਕ ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਆਹ ਜੀ
ਇਹ ਵੱਛੀ ਜਰਸੀ ਵੀਹ ਕਿਲੋ ਦੁੱਧ ਦਿੰਦੀ, ਪਿੰਡੋਂ ਲਈ ਸਵੇਰੇ, ਪਿੰਡੋਂ ਬਹੁਤ ਡੰਗਰ ਲਈਦੇ ਭਾਜੀ ਆਪਣੇ ਪਿੰਡ ਚੋਂ ਨਾ, ਡੰਗਰ ਜਿੰਨੇ ਬਹੁਤ ਲਈਦੇ ਆ।
ਜਰਸੀ। ਹਾਂ ਹਾਂਜੀ, ਲਓ ਜੀ,
ਵੇਖੋ ਵੈੜ
ਵੇਖੋ ਬੈਠ ਕਰਾਂ ਦੀ।
ਕਿੱਡੀ ਭਲੀ ਜੁੜੀ ਵੱਛੀ, ਦੇਖੋ ਦੁੱਧ ਵੀਹ ਕਿਲੋ ਦਿੰਦੀ ਆ।
ਹਾਂ, ਵੀਹ ਕਿਲੋ ਹੈ।
ਹਾਂਜੀ, ਜਰਸੀ ਹੈ, ਗੱਬਣ ਗੱਬਣਾ ਦਿਨ ਲੈਂਦੀ ਪੰਜ ਛੇ।
ਗੱਬਣ ਹੈ ਨਾ? ਗੱਬਣ ਗੱਬਣ
ਜਿਹੜਾ ਭਾ ਸਾਡੇ ਕਰਮਾਂ 'ਚ ਨਾ ਚੀਜ਼ ਉਹ ਮਿਲ ਜਣੀ ਆ, ਐਵੇਂ ਹੇਰਾ ਫੇਰੀ ਕੀਤੀਆਂ ਠੱਗੀਆਂ ਮਾਰਿਆ ਨਹੀਂ ਮਿਲਣੀ ਹੈਗੀ।
ਮਿਲ ਨਹੀਂ ਜਾਣੀ ਬਾਈ ਜੀ। ਹਾਂ, ਨਹੀਂ ਮਿਲਣੀ,
ਰੱਬ ਬੜਾ ਦਿੰਦਾ, ਫਿਰ ਰੱਬ ਵੀ ਨਾ ਖੁਸ਼ ਨਹੀਂ ਹੁੰਦਾ ਬੰਦੇ ਤੇ, ਕਹਿੰਦਾ ਯਾਰ ਜੇ ਇੰਨਾ ਤੇਰਾ ਕੰਮ ਚੱਲਣ ਡਿਆ ਤੂੰ ਫੇਰ ਵੀ ਬੇਈਮਾਨੀਆਂ ਠੱਗੀਆਂ ਕਰੇ, ਫਾਇਦਾ ਨਹੀਂ ਕੋਈ, ਹਨਾ।
ਕੁਝ ਨਹੀਂ ਹੁੰਦਾ ਬਾਈ ਜੀ। ਨਾ ਨਾ, ਫਾਇਦਾ ਹੀ ਨਹੀਂ। ਬਿਲਕੁਲ ਜੀ,
ਥਣ ਵੇਖੋ ਵੱਛੀ ਨੂੰ ਲੱਗਾ, ਵੀਹ ਕਿਲੋ ਭਾਜੀ ਦੁੱਧ ਚਵਾ ਦੂ, ਪਿੰਡੋਂ ਲਈ ਆਪਣੇ।
ਠੀਕ ਆ।
ਹਾਂ,
ਚਲੋ
ਠੰਡੀ ਵੇਖ ਲਓ ਕਿੰਨੀ, ਲਾਸਟ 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 ਵੱਛੀ ਤੇ ਭਾਜੀ ਇਹ ਸੱਠ ਹਜ਼ਾਰ ਦੀ ਆ, ਪੈਸੇ ਲਾ ਕੇ ਲਈ ਆ, ਪਚਵੰਜਾ ਦੀ ਦੇ ਦਈਏ
ਲਾਸਟ ਵੀ ਸੀ ਆ, ਬੋਲੋ ਫਿਰ। ਤਿੰਨ ਛੱਡ ਦੋ,
ਫਿਰ ਪੂਰੇ ਪੰਜਾਹ ਦੀ, ਫਿਰ ਤਿੰਨ ਕੀ ਛੱਡਣਾ।
ਜਾਂ ਦੋ ਪੰਜਾਹ ਦੀ ਫਿਰ। ਬਸ ਠੀਕ ਆ, ਪੰਜਾਹ ਦੀ।
ਆਹ ਫਿਰ ਪੂਰੇ ਪੰਜਾਹ ਦੀ ਦੇ ਦਈਏ ਕਿ ਪੰਜਾਹ ਦੀ।
ਵੇਖੋ ਮੇਰਾ ਵੀਰ, ਹੁਣ ਨਾ ਘਟਾਏ ਨਾ, ਕਿਉਂਕਿ ਪਹਿਲੇ ਰੇਟ ਪਹਿਲੇ ਤੋੜ ਕੇ ਕਿੱਧਰੋਂ ਸੈੱਟ, ਠੀਕ ਹੈ ਨਾ?
ਉਹ ਰੇਟ ਭਾਜੀ ਉਹਨੇ ਕੀ ਮੰਗੀ ਦੇ ਆ ਜਿੰਨੇ ਦੇਣੇ ਆ।
ਹਾਂ, ਕਿ ਜਾਇਜ਼ ਕੀ ਮੰਗੀ ਆ, ਕਿ ਜਾਇਜ਼ ਵੇਖੋ ਤੇ ਛੋਟਾ ਹੀ ਹੋਣੀ ਆ, ਦੋ ਸੌ ਜਾਂ ਪੰਜ ਸੌ ਜੇ, ਉਹ ਹੁਣ ਇਹਨਾਂ ਦੀ ਮਰਜ਼ੀ ਹੈ ਨਾ ਭਾਜੀ।
ਵੇਖੋ ਜਰਸੀ, ਜਰਸੀ ਵੱਛੀ ਵੇਖੋ ਕਿੱਡੀ ਠੰਡੀ ਆ, ਢਿੱਲ ਵੇਖੋ ਕਿੰਨੀ ਆ, ਦਿਨ ਪੰਜ ਛੇ ਲੈ ਜੂਗੀ, ਜਿਵੇਂ ਥੱਲੇ ਮਰਜ਼ੀ ਬੈਠੇ ਰਹੋ, ਐ ਵਹਿਣ ਦਾ ਕੋਈ ਅੰਤ ਨਹੀਂ, ਠੀਕ ਹੈ ਨਾ।
ਹੂੰ ਬਿਲਕੁਲ
ਜਿਹੜਾ ਲੈ ਜੂਗਾ ਇਹਨੂੰ ਯਾਦ ਕਰੂਗਾ ਨਗੀਨਾ ਹੀ ਹੁਣ। ਉਦਾਂ ਚਲੋ ਰੁਪਈਆ ਇੱਥੇ ਸਾਨੂੰ ਸੱਤ ਅੱਠ ਹਜ਼ਾਰ ਬਚਣਾ ਸੀ, ਹੁਣ ਚਲੋ ਨਹੀਂ ਤੇ ਕੋਈ ਗੱਲ ਨਹੀਂ, ਫੇਰ ਉਹ ਇਦਾਂ ਹੀ ਅਗਲੇ ਹੋਰ ਕਿਸੇ ਤੋਂ ਲੈ ਲਾਂਗੇ।
ਚੱਲੀ ਜਾਂਦਾ, ਜਾਣ ਦੋ,
ਜਿਹੜਾ ਕੋਈ ਆਵੇ ਆਪਣੀ ਤਸੱਲੀ ਕਰਕੇ ਮੱਝਾਂ ਨੂੰ, ਕਿ ਥਾਂ 'ਚ ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ, ਚੋ ਕੇ ਤਸੱਲੀ ਕਰਕੇ ਖੜੇ। ਜਿਹਨੇ ਆਨਲਾਈਨ ਲੈਣੀ ਆ ਉਹ ਵੀ ਕੋਈ ਗੱਲ ਨਹੀਂ, ਠੀਕ ਹੈ ਨਾ।
ਉਹ ਤੁਹਾਡੀ ਗੱਲ ਹੈ ਨਾ। ਠੀਕ ਹੈ।
ਇਦਾਂ ਹੀ ਜਾਂਦੀਆਂ ਕਰਮਾਂ ਵਾਲੀਆਂ। ਕਿਉਂ ਕਈ ਨਾ ਬੰਦਿਆਂ ਦਾ ਟ੍ਰੈਂਡ ਚੱਲ ਗਿਆ ਵੀ ਜਿਹੜੀ ਮਹੀਂ ਥੱਲੇ ਪੰਦਰਾਂ ਕਿਲੋ ਦੁੱਧ ਦੱਸਣਾ ਉਹਦੀ ਛੇਤੀ ਵਿਕਦੀ ਆ।
ਹੂੰ ਨਹੀਂ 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 ਨਹੀਂ
ਤਾਜੀ ਸੂਈ ਮਹੀਂ ਦੁੱਧ ਨਹੀਂ ਪੰਦਰਾਂ ਕਿਲੋ ਦਿੰਦੀ, ਕਿਉਂਕਿ ਉਹ ਮਹੀਆਂ ਕੋਈ ਦਸ ਦਿਨ ਪਾ ਕੇ ਦੁੱਧ ਦਿੰਦੀਆਂ ਵਾ, ਯਕਦਮ ਨਹੀਂ ਦੁੱਧ ਹੁੰਦਾ ਨਾ।
ਹਾਂ
ਪਹਿਲਾਂ ਕੱਟੀ ਆ ਤੇ ਅੱਠ ਨੌ ਕਿਲੋ ਸਟਾਰਟਿੰਗ ਵਾ।
ਹਾਂ
ਆ ਵੇਖੋ ਕਿਦਾਂ ਦੀ ਇਹਦੇ ਮਗਰ ਕੱਟੀ ਆ, ਤੇ ਬਹੱਤਰ ਹਜ਼ਾਰ ਰੁਪਈਆ ਕੀ ਰੇਟ ਇਹਦਾ।
ਹੂੰ ਕੁਛ ਵੀ ਨਹੀਂ।
ਹਾਂਜੀ, ਤੇ ਨਾਮ ਮੇਰਾ ਹੈਗਾ ਜੋ ਭਿੰਦਾ, ਪਿੰਡ ਧਵਾਨ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ, ਧਵਾਨ ਦਮੋਦਰ।
ਚਲੋ।
ਬੜਾ ਭੁਲੇਖਾ ਪੈਂਦਾ ਵੀਰ, ਬੜੇ ਪੁੱਛਦੇ ਆ, ਇਹ ਪਿੰਡ ਹੈਗਾ ਧਵਾਨ ਦਮੋਦਰ। ਤੇ ਨੰਬਰ ਹੈਗਾ ਮੇਰਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।